ਫੋਕੀਆਂ ਧਮਕੀਆਂ ਨਾ ਸਮਝਿਓ, ਕਿਉਂਕਿ ਇਹ ਇੱਕ ਸੱਚਾਈ ਹੈ ਜਿਸ ਦਾ ਸਾਹਮਣਾ ਤੁਹਾਨੂੰ ਇੱਕ ਨਾ ਇੱਕ ਦਿਨ ਕਰਨਾ ਹੀ ਪਵੇਗਾ। ਮੈਂ ਤੁਹਾਨੂੰ ਇਹ ਸੱਚਾਈ ਦੱਸਣ ਵਾਲਾ ਕੌਣ? ਮੈਂ ਮੈਂ ਇੱਕ ਰੁੱਖ ਹਾਂ, ਤੁਹਾਡੀਆਂ ਲਾਲਚੀ ਨਜ਼ਰਾਂ ਤੋਂ ਬਚਿਆ ਹੋਇਆ ਰੁੱਖ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਸੋ ਆਓ ਸਮੇਂ ਦੀ ਨਬਜ਼ ਨੂੰ ਪਛਾਣੀਏ ਤੇ ਧਰਤੀ
ਕੁਦਰਤ ਹੱਸ ਪੜੇਗੀ।
अब हम इंसान इस धरती पर आराम से रह सकते हैं, क्योंकि हमारे पास बिल्डिंग्स है, फैक्ट्रीज है, मॉल्स है, इंफ्रास्ट्रक्चर्स है। हा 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 हा।
मुझसे सांसों की तुझ में रवानी।
ਚਾਲੀ ਹਜ਼ਾਰ ਰੁਪਏ ਦੀ ਇੱਕ ਗ੍ਰਾਂਟ ਜਿਹੜੀ ਮਿਲੀ ਸੀ ਔਰ ਉਹਦੇ ਵਿੱਚ ਅਸੀਂ ਬਿਲਡਿੰਗ ਸਭ ਤਿਆਰ ਕਰ ਚੁੱਕੇ ਹਾਂ। ਔਰ ਸਰ ਨੇ ਕੱਲ ਘਰ ਗਿਆ ਨੂੰ ਸਾਨੂੰ ਕਿਹਾ ਕਿ ਤੁਹਾਡਾ ਫੰਕਸ਼ਨ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਹਰਜੋਤ ਬੈਂਸ ਜੀ ਨੂੰ, ਸਿੱਖਿਆ ਮੰਤਰੀ ਜੀ ਨੂੰ ਬੁਲਾ ਲਈਏ। ਤੇ ਮੈਂ ਕਿਹਾ, ਸਰ, ਸਾਡੇ ਫੰਕਸ਼ਨ ਦਾ ਲੈਵਲ ਐਡਾ ਨਹੀਂ ਹੈ। ਤੇ ਇਹਨਾਂ ਨੇ ਮੈਨੂੰ ਅੱਗੋਂ ਜੋ ਜਵਾਬ ਦਿੱਤਾ, ਉਹ ਕਹਿੰਦੇ ਕਿ ਸਰ, ਤੁਹਾਡਾ ਪ੍ਰੋਗਰਾਮ ਹਮੇਸ਼ਾ ਵੱਡਾ ਹੋਣ ਦਾ ਹੁੰਦਾ ਹੈ। ਪਰਮਾਤਮਾ ਨੇ ਅੱਜ ਵੀ ਕਰਤਾ ਵੀ ਸਕੂਲ ਤੋਂ ਫਿਰ ਪੈਲਸ ਵਿੱਚ ਆ ਗਏ ਆ ਜੀ, ਕਿਉਂਕਿ ਮੌਸਮ ਦਾ ਥੋੜਾ ਜਿਹਾ ਅ, ਅੰਦੇਸ਼ਾ ਇਦਾਂ ਦਾ ਸੀਗਾ। ਜੀਤਾ ਭਾਗਾ ਬਥੇਰਾ ਬਹਿਸਦਾ ਰਿਹਾ ਕਿ ਮੀਂਹ ਨਹੀਂ ਪੈਣਾ, ਨਹੀਂ ਪੈਣਾ, ਪਰ ਇਹਨੇ ਅੱਗੇ ਵੀ ਇੱਕ ਵਾਰੀ ਇਦਾਂ ਹੀ ਕਰ ਕਰਕੇ ਇਹਨੂੰ ਫਸਾ ਦਿੱਤਾ ਸੀ। ਤੇ ਅੱਜ ਸਰਕਾਰ ਇਹ ਹੈ, ਮੇਰਾ ਪਿੰਡ ਮੇਰੀ ਸਰਕਾਰ ਆ, ਕਿਉਂਕਿ ਅਸੀਂ ਇਹਨਾਂ ਦੀ ਹੀ ਬਦੌਲਤ ਸਭ ਕੁਝ ਖੜਾ ਕੀਤਾ। ਜਦੋਂ ਸਕੂਲ 'ਚ ਆਇਆ ਸਾਂ, ਉਦੋਂ ਅੱਠ ਬੱਚੇ ਸੀ, ਅੱਜ ਮੇਰੇ ਕੋਲ ਉੱਥੇ ਚਾਰ ਸੌ ਦੋ ਬੱਚੇ ਨੇ ਔਰ।
ਤੇਰੀ ਖੈਰ ਮਨਾਵਾਂ ਮੈਂ, ਕੁੜੀਏ ਨੀ ਲਾਚੇ ਵਾਲੀਏ। ਛਣ ਛਣ ਤੇਰੇ ਛਣਕਣ ਘੁੰਗਰੂ, ਮਿੱਠੜੇ ਤੇਰੇ ਬੋਲ ਵੇ। ਆ ਜਾ ਤੂੰ ਨੱਚ ਲੈ, ਆ ਜਾ, ਵੱਜਦਾ ਏ ਢੋਲ ਵੇ। ਦਰ ਮੁਰਸ਼ਦ ਲੁੱਡੀਆਂ ਪਾ ਕੇ, ਦਰ ਮੁਰਸ਼ਦ ਲੁੱਡੀਆਂ ਪਾ ਕੇ, ਮੰਗ ਲੈ ਦੁਆਵਾਂ ਵੇ। ਲੁੱਟ ਲੁੱਟ ਤੂੰ ਪਾਵੇਂ ਲੁੱਡੀਆਂ, ਤੇਰੀ ਖੈਰ ਮਨਾਵਾਂ ਵੇ, ਕੁੜੀਏ ਨੀ ਲਾਚੇ ਵਾਲੀਏ।
ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਗੱਲਾਂ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ। ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂਆਂ ਕਰਵਾਉਂਦੇ ਅੜ ਕੇ। ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਟ ਗਏ,
ਦੂਜਾ ਲੱਕ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਕਿੰਨਾ ਵੰਡਾਂ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ।
ਸਾਰੇ ਨੀਂਦ ਨੇ ਆਣ ਕੇ ਉਹਨਾਂ ਦੀ ਸੱਚੀਆਂ ਮੁਹੱਬਤਾਂ ਮੈਂ ਮੇਰੀ ਦੀ ਗੱਲ ਦਿਲੋਂ ਕਰਨੀ। ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ ਨੀ ਮੇਰੀ ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ। ਬਸ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ। ਨੀ ਮੇਰੀ ਅੱਖ ਲੱਗ ਗਈ,
Thank you sir, thank you.
ਇੱਕ ਮਿੰਟ ਰੁਕ ਜਾਓ।
ਸਰ, ਬਸ ਐਵੇਂ ਹੀ ਸਾਡੇ ਤੇ ਆਸ਼ੀਰਵਾਦ ਸੋਲੋ ਆਈਟਮ ਨਾਲ ਤੇ ਉਸ ਤੋਂ ਬਾਅਦ ਸਾਡੀ ਆਈਟਮ ਲੁੱਡੀ ਝੂਮਰ ਰੈਡੀ ਰਵੇ। Thank you. ਆਰੋ ਬਸ ਸਾਈਡ।
ਦੇਖੋ ਭਾਈ।
ਬੱਚੇ ਮਿਸਿੰਗ ਨੇ ਇਹਦੇ ਚੋਂ, ਜਿੰਨੇ ਅੱਛੇ ਅਸੀਂ।
ਦੇ ਨੱਚਦੀ ਕੁੜੀ ਕੁਵਾਰੀ, ਚੱਲ ਕੁੜੀਏ ਚੱਲ ਪਾ ਦੇ ਬੋਲੀ, ਕਿਉਂ ਬੈਠੀ ਏ ਹਾਰੀ? ਭਾਬੋ ਨੱਚ ਲੈ ਨੀ, ਕਿਉਂ ਆਕੜ ਦੀ ਮਾਰੀ? ਭਾਬੋ ਨੱਚ ਲੈ ਨੀ, ਕਿਉਂ ਆਕੜ ਦੀ ਮਾਰੀ?
ਨੱਚ ਲੈਣੀ। ਸੋਹਣੀ ਯਾਰ ਜੱਚਦੀ, ਸੋਹਣੀ ਪਾਰ ਜੱਚਦੀ, ਸੋਹਣੀ ਯਾਰ ਜੱਚਦੀ, ਸੋਹਣੀ ਪਾਰ ਜੱਚਦੀ। ਹੋਇਆ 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 ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆ ਕੁੜੀਏ ਤੂੰ ਹਾਣ ਦੀਏ ਨੀ, ਰਲ ਕੇ ਪੀਂਘ ਚੜਾਈਏ ਨੀ, ਕਰ ਪਰੇਸ਼ਾਨੀ ਦੂਰ ਦਿਲਾਂ ਤੋਂ।
ਅੱਜ ਝਾਂਸਾ ਸਕੂਲ ਦੇ ਪ੍ਰਿੰਸੀਪਲ ਸਾਹਿਬ ਵੱਲੋਂ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ ਔਰ ਬਾਰਿਸ਼ ਦੇ ਕਾਰਨ ਅੱਜ ਬਾਬਾ ਬੂਟਾ ਭਗਤ ਜੀ ਦੇ ਹਾਲ ਦੇ ਵਿੱਚ ਮਨਾਇਆ ਗਿਆ। ਔਰ ਮੈਂ ਪੂਰੀ ਸਮੁੱਚੀ ਜਿਹੜੀਆਂ ਮੇਰੀਆਂ ਭੈਣਾਂ, ਮਾਤਾਵਾਂ, ਬੱਚੇ ਨੇ, ਉਹਨਾਂ ਨੂੰ ਇਸ ਤੀਆਂ ਤੇ ਵਧਾਈ ਵੀ ਦਿੰਦਾ ਆ। ਆਸ ਕਰਦਾ ਪ੍ਰਮਾਤਮਾ ਇਸੇ ਤਰ੍ਹਾਂ ਇਲਾਕੇ ਦੇ ਵਿੱਚ ਸਾਰਿਆਂ ਦਾ ਆਪਸ ਵਿੱਚ ਪਿਆਰ ਬਣਾਈ ਰੱਖੇ, ਤਾਂ ਕਿ ਅਗਲੇ ਸਾਲ ਇਹਨਾਂ ਵੀ ਵਧੀਆ ਕਰ ਸਕੋ। ਉਹ ਬੱਚਿਆਂ ਨੇ ਬਹੁਤ ਹੀ ਜ਼ਿਆਦਾ, ਆਸ ਤੋਂ ਕਿਤੇ ਜ਼ਿਆਦਾ ਵਧੀਆ ਪ੍ਰੋਗਰਾਮ ਕੀਤਾ ਆ। ਔਰ ਉੱਥੇ ਦੇ ਸਰਪੰਚ ਸਾਹਿਬ ਝਾਂਸਾ ਦੇ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ, ਔਰ ਝਾਂਸਾ ਦਾ ਜਿਹੜਾ ਸਕੂਲ ਵੀ ਆ, ਉਹ ਦੱਸਦੇ ਹੀ ਅੱਠ ਬੱਚੇ ਸੀ ਜਦੋਂ ਸਟਾਰਟ ਕੀਤਾ, ਅੱਜ ਚਾਰ ਸੌ ਬੱਚਾ ਉੱਥੇ ਪੜ੍ਹ ਰਿਹਾ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਗਵਰਨਮੈਂਟ ਦੇ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਬੱਚਿਆਂ ਦਾ ਐਡਮਿਸ਼ਨ ਕਰਾਓ, ਤਾਂ ਕਿ ਬੱਚਿਆਂ ਨੂੰ ਹੋਰ ਉਤਸ਼ਾਹ ਮਿਲੇ।
ਵਰਿੰਦਰ ਅਰੋੜਾ, ਸਰਕਾਰੀ ਐਲੀਮੈਂਟਰੀ ਸਕੂਲ ਝਾਂਸ, ਬਲਾਕ ਟਾਂਡਾ ਵਨ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਅਸੀਂ ਇੱਕ ਛੋਟਾ ਜਿਹਾ ਤੀਆਂ ਦਾ ਪ੍ਰੋਗਰਾਮ ਸਰਕਾਰੀ ਐਲੀਮੈਂਟਰੀ ਸਕੂਲ ਝਾਂਸ ਵਿੱਚ ਪੇਸ਼ ਕੀਤਾ ਔਰ ਬਾਰਿਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਮੌਕੇ ਤੇ ਡਿਸੀਜਨ ਲੈਣਾ ਪਿਆ ਤੇ ਸਾਨੂੰ ਪੈਲਸ ਦੇ ਵਿੱਚ ਪ੍ਰੋਗਰਾਮ ਅਰੇਂਜ ਕਰਨਾ ਪਿਆ, ਪਰ ਰੌਣਕਾਂ ਦੇਖਣ ਵਾਲੀਆਂ ਸੀ। ਅਸੀਂ ਪ੍ਰੋਗਰਾਮ ਨੂੰ ਐਨਵਾਇਰਮੈਂਟ ਨਾਲ ਜੋੜਦੇ ਹੋਏ ਇਹਦਾ ਇੱਕ ਥੀਮ ਰੱਖਿਆ, "ਏਕ ਪੇੜ ਮਾਂ ਕੇ ਨਾਮ", ਜਿਹਦਾ ਮੁੱਖ ਮੁੱਖ ਮਕਸਦ ਸੀਗਾ ਕਿ ਅਸੀਂ ਲੋਕਾਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕਰੀਏ, ਜਿਹੜੀਆਂ ਤੀਆਂ ਦਾ ਤਿਉਹਾਰ ਹੈ, ਜਿਹੜਾ ਪਹਿਲਾਂ ਬਰੋਟਿਆਂ ਥੱਲੇ, ਪਿੱਪਲ ਦੇ ਰੁੱਖਾਂ ਥੱਲੇ ਮਨਾਉਂਦੇ ਰਹੇ ਆ, ਕਿਤੇ ਹੌਲੀ ਹੌਲੀ ਮਨੁੱਖਤਾ ਦੇ ਲਾਲਚ ਕਰਕੇ ਕਿਤੇ ਨਾ ਕਿਤੇ ਅਲੋਪ ਨਾ ਹੋ ਜਾਵੇ। ਸੋ ਅਸੀਂ ਅੱਜ ਇੱਥੇ ਲੋਕਾਂ ਨੂੰ ਤੋਹਫੇ ਦੇ ਰੂਪ ਵਿੱਚ ਵੀ ਪੌਦੇ ਹੀ ਇਨਾਮ ਦੇ ਤੌਰ ਤੇ ਵੰਡੇ ਹਨ।
ਸੋ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਰਿਹਾ। ਲਗਭਗ ਦੋ ਹਜ਼ਾਰ ਚੇਅਰ ਅਸੀਂ ਲਗਾਈ ਹੋਈ ਸੀ ਔਰ ਸਾਰੀਆਂ ਭਰੀਆਂ ਹੋਈਆਂ ਸੀ। ਪ੍ਰੋਗਰਾਮ ਲਾਈਵ ਚੱਲ ਰਿਹਾ ਸੀਗਾ। ਜੋ ਵੀ ਇਲਾਕੇ ਦੇ ਪਤਵੰਤੇ ਸੱਜਣ, ਐਨਜੀਓਜ਼ ਔਰ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਲੋਕ, ਮੀਡੀਆ ਨਾਲ ਜੁੜੇ ਹੋਏ ਲੋਕ, ਪੱਤਰਕਾਰ ਲੋਕ, ਬਹੁਤ ਹੀ ਜ਼ਿਆਦਾ ਸਪੋਰਟ ਕੀਤਾ। ਬੱਚਿਆਂ ਦੇ ਮਾਤਾ ਪਿਤਾ ਦਾ ਉਤਸ਼ਾਹ ਦੇਖਣ ਵਾਲਾ ਸੀ। ਲਗਾਤਾਰ ਚਾਰ ਘੰਟੇ ਚੱਲਿਆ ਇਹ ਪ੍ਰੋਗਰਾਮ, ਸੱਚਮੁੱਚ ਕਮਾਲ ਦਾ ਰੰਗ ਬਣ ਕੇ ਪੂਰਾ ਹੋ ਨਿਬੜਿਆ।
ਸਰ, ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਨਸ਼ੇ 'ਚ ਫਸੀ ਹੋਈ ਹੈ, ਗਲਤ ਅਹ, ਰਾਹ ਤੇ ਤੁਰੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਸਰਕਾਰ ਦੀ ਪਹਿਲਾਂ ਹੀ ਮੁਹਿੰਮ ਚੱਲ ਰਹੀ ਹੈ ਜੋ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਹ ਵਾਕਈ ਉਸ ਦੀ ਬਹੁਤ ਲੋੜ ਸੀ ਇਸ ਟਾਈਮ। ਔਰ ਮੈਨੂੰ ਲੱਗਦਾ ਹੈ ਕਿ ਜੇ ਬੱਚਿਆਂ ਨੂੰ ਅਸੀਂ ਕਿਸੇ ਨਾ ਕਿਸੇ ਰੁਝੇਵੇਂ ਵਿੱਚ ਪਾ ਕੇ ਰੱਖੀਏ, ਕੋਈ ਨਾ ਕੋਈ ਫਿਜ਼ੀਕਲ ਵਰਕ, ਚਾਹੇ ਉਹ ਐਵੇਂ ਤੀਜ ਦੇ ਮੌਕੇ ਦੇ ਉੱਤੇ ਜਿਹੜਾ ਸ਼ੁਰੂ ਤੋਂ ਹੀ ਕਲਚਰ ਆ ਨੱਚਣ ਟੱਪਣ ਦਾ, ਬੱਚੇ ਕੋਈ ਫਿਜ਼ੀਕਲ ਐਕਸਰਸਾਈਜ਼ ਕਰਨ, ਕਲਚਰਲ ਆਈਟਮਸ ਨਾਲ ਜੁੜਨ, ਭੰਗੜੇ ਨਾਲ ਜੁੜਨ, ਗਿੱਧੇ ਨਾਲ ਜੁੜਨ, ਇਹ ਚੀਜ਼ਾਂ ਕਿਤੇ ਨਾ ਕਿਤੇ ਤੁਹਾਡੀ ਸਟ੍ਰੈਸ ਨੂੰ, ਤੁਹਾਡੇ ਡਿਪਰੈਸ਼ਨ ਨੂੰ ਖਤਮ ਕਰਦੀਆਂ ਨੇ ਔਰ ਕਿਤੇ ਨਾ ਕਿਤੇ ਤੁਹਾਨੂੰ ਪ੍ਰੇਰਿਤ ਕਰਦੀਆਂ ਨੇ ਕਿ ਤੁਸੀਂ ਨਸ਼ਾ ਔਰ ਇਹੋ ਜਿਹੀਆਂ ਅਲਾਮਤਾਂ ਤੋਂ ਦੂਰ ਰਹੋ। ਔਰ ਉਹ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਆਪਣੇ ਇਲਾਕੇ ਦੇ ਐਮਐਲਏ ਜਸਵੀਰ ਸਿੰਘ ਰਾਜਾ ਜੀ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ ਸਕੂਲ ਆਫ ਹੈਪੀਨੈਸ ਤਹਿਤ ਚੁਣਿਆ ਔਰ ਲਗਭਗ ਚਾਲੀ ਲੱਖ ਚਾਲੀ ਹਜ਼ਾਰ ਦੀ ਗ੍ਰਾਂਟ ਸਕੂਲ ਨੂੰ ਦਿੱਤੀ, ਜਿਹਦੇ ਤਹਿਤ ਬਿਲਡਿੰਗ ਜਿਹੜੀ ਹੈ ਉਹ ਸਾਡੀ ਲਗਭਗ ਤਿਆਰ ਹੈ। ਔਰ ਇਸ ਤੋਂ ਇਲਾਵਾ ਵੀ ਅਸੀਂ ਉਡੀਕ ਕਰ ਰਹੇ ਹਾਂ ਆਪਣੀ ਅਗਲੀ ਗ੍ਰਾਂਟ ਦੀ ਕਿਸ਼ਤ ਦੀ, ਜਿਹਦੇ ਵਿੱਚ ਸਾਡੇ ਸਕੂਲ ਦੀ ਬਾਉਂਡਰੀ ਵਾਲ ਜਲਦੀ ਕੰਪਲੀਟ ਹੋਣ ਜਾ ਰਹੀ ਹੈ। ਉਮੀਦ ਹੈ ਕਿ ਤਿੰਨ ਚਾਰ ਮਹੀਨੇ ਤੱਕ ਬਿਲਡਿੰਗ ਪੂਰੀ ਤਰ੍ਹਾਂ ਕੰਪਲੀਟ ਕਰਕੇ ਅਸੀਂ ਆਪਣੇ ਪੰਜਾਬ ਦੇ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਨੂੰ ਉਸ ਬਿਲਡਿੰਗ ਦਾ ਰਿਬਨ ਕੱਟਣ ਦੇ ਲਈ ਐਮਐਲਏ ਰਾਜਾ ਜੀ ਦੇ ਜ਼ਰੀਏ ਜ਼ਰੂਰ ਬੁਲਾਉਣਾ ਚਾਹਾਂਗੇ, ਤਾਂ ਕਿ ਉਹਨਾਂ ਨੂੰ ਵੀ ਜੋ ਹੈਲਥ ਉੱਤੇ, ਜੋ ਐਜੂਕੇਸ਼ਨ ਉੱਤੇ ਜੋ ਪੈਸਾ ਲਗਾ ਰਹੇ ਨੇ, ਉਹ ਸੱਚਮੁੱਚ ਉਹ ਸੁਪਨਾ ਜਿਹੜਾ ਸਾਕਾਰ ਹੁੰਦਾ ਨਜ਼ਰ ਆਵੇ।